ਹਨਾ? ਤੇ ਰੇਟ ਪਿੰਦੇ ਦਾ ਬਾਈ?
ਇੱਕ 10 ਆ, 95,000 ਦੀ ਦੇਣੀ ਹੈ।
1,10,000 ਰੁਪਏ ਰੇਟ ਆ, 95,000 ਦੀ ਬਾਈ ਕਹਿੰਦਾ ਹਾਂ ਨਾ। ਤੇ ਬਾਈ ਕੋਲ ਚਾਰ ਨਗ ਨੇ, ਚਾਰ ਹੀ ਟੌਪ ਦੇ ਨੇ। ਤੋਰ ਬਾਈ ਕੇਰਾਂ, ਫਿਰ ਆਪਾਂ ਬਾਈ ਨਾਲ ਗੱਲਬਾਤ ਕਰਦੇ। ਇੱਕ ਵਾਰੀ ਤੋਰ ਦੀ, ਜੈਡ ਬਲੈਕ ਆ ਜਮਾ ਪੂਛੋਂ। ਤੇ ਬਾਕੀ ਬਾਈ ਨੇ ਚਮਕਾਉਣ ਕੰਨੀਓਂ ਵੀ ਕਸਰ ਕੋਈ ਛੱਡੀ ਨਹੀਂ ਹੈਗੀ। ਤੇ ਥਣਾਂ ਸਪੇਸ ਸਪੂਸ ਬਹੁਤ ਚੰਗਾ, ਤਿਆਰ ਹੁੰਦੀ ਆਉਂਦੀ ਆ। ਬਾਕੀ ਗੱਲਬਾਤ ਨਾਲ ਦੀ ਨਾਲ ਕਰੀ ਜਾ। ਬਾਈ ਸਤਿ ਸ਼੍ਰੀ ਅਕਾਲ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਦੱਸੀ ਪੂਰਾ ਪ੍ਰੋਪਰ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਲੰਬੀ ਲੈ ਜਾ ਮਾੜੀ ਲੰਬੀ। ਤੇ ਜ਼ਿਲ੍ਹਾ ਮਾਨਸਾ ਬਾਈ, ਹਨਾ? ਮੋਬਾਈਲ ਨੰਬਰ ਬੋਲੀ ਕੁਲਵਿੰਦਰ।
99158 ਜੀ। 99161 ਜੀ।
ਠੀਕ ਆ। ਤੇ
ਇਹ ਦੋ ਵੀ ਹੈ ਜੀ।
ਕਿੰਨਾ ਕੁ ਟਾਈਮ ਲੈਂਦੀ ਆ ਬਾਈ ਕੁਲਵਿੰਦਰ?
ਇਹ 12-13 ਦਿਨ ਪੈਣੇ ਜੀ।
12-13 ਦਿਨ। ਬਣ ਜੂ ਫਿਰ ਤਾਂ ਬਹੁਤ, ਹਨਾ?
ਹਾਂ।
ਜੈਡ ਬਲੈਕ ਜਮਾ, ਪੂਰੀ ਝੋਟੀ ਸਕੀਨ ਆਗੀ ਤੇ 12-13 ਦਿਨਾਂ ਦੀ ਕੱਚੀ ਆ, ਪੂਰੀ ਪ੍ਰੋਪਰ ਤਿਆਰ ਹੁੰਦੀ ਆਉਂਦੀ ਹੈ ਜਮਾ। ਤੇ 12-13 ਦਿਨਾਂ ਦੀ ਕੱਚੀ ਆ, ਪੂਰੀ ਵਧੀਆ ਤਿਆਰ ਹੋ ਕੇ ਆਊਗੀ। ਥਣਾਂ ਥੁਣਾ ਸਪੇਸ ਬਹੁਤ ਸੋਹਣਾ, ਝੋਟੀ ਸਕੀਨ ਆ। ਕਿੰਨਵੇਂ ਸੂਏ ਸੂ ਬਾਈ ਕੁਲਵਿੰਦਰ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਦੁੱਧ ਦੀ ਕਿੰਨੀ ਕੁ ਉਮੀਦ ਲਾ ਕੇ ਚੱਲਿਆ ਭਲੂਣ ਨੇ?
ਹੋਇਆ ਬਾਈ? ਨੇ 15 ਦਿੱਤਾ ਜੀ। ਹਾਂਜੀ।
ਤੇ ਇਸ ਵਾਰ ਕਿੰਨੀ ਕੁ ਉਮੀਦ ਆ?
18 ਪਲੱਸ ਦੀ ਜੀ।
18 ਪਲੱਸ ਦੀ ਉਮੀਦ ਹੈਗੀ ਆ?
ਹਾਂਜੀ, ਹਾਂਜੀ।
ਨਹੀਂ, ਜੇ ਕਈ ਵਾਰ ਹੁਣੀ ਖਰੀਦ ਲਿਆ ਜਾਂ ਗਾਰੰਟੀ ਦੇਂਗਾ ਜਾਂ?
ਗਾਰੰਟੀ ਹੈ ਜੀ।
ਕਈ ਵਾਰ ਵਾਲਾ ਕਹਿਣ ਕਹਾਉਣ 'ਚ ਬੜਾ ਫਰਕ ਹੁੰਦਾ।
ਨਾ ਨਾ ਜੀ, ਗਾਰੰਟੀ ਹੈ।
ਵੀ ਜੇ ਤਾਂ 18 ਦੇ ਤਾਂ ਠੀਕ ਹੈ, ਜੇ ਮੰਨ ਲਾ 15 ਰਹਿ ਗਈ ਤਾਂ ਆਪਾਂ ਵਾਪਸ ਲਿਆਵਾਂਗੇ।
ਆਪਣੀ ਹੈ ਜੀ।
ਮਤਲਬ ਕੱਲ ਨੂੰ ਕੋਈ ਐਂ ਤਾਂ ਨਹੀਂ ਵੀ ਕਹਦੇ ਵੀ
ਮੈਂ ਨਾ ਆਪਾਂ ਮਿਣ ਕੇ ਦੇ ਦਾਂਗੇ, 18 ਪਲੱਸ ਹੀ ਮਿਣ ਕੇ ਦੇ ਬਾਕੀ ਕਿਸੇ ਦੀ ਕੁਛ ਸੇਵਾ ਕਹੀ ਜੇ, ਕਿਸੇ ਦੀ ਕਹੀ ਜੇ ਜੀ।
ਵੀ ਆਪਾਂ ਨੂੰ ਸਾਈ ਵੀ ਨਾ ਕਰ। ਸਾਈ ਵੀ ਨਾ ਕਰ ਲੈ, 10,000 ਰੁਪਏ, 20,000 ਰੁਪਏ ਫੜਾ ਦੇ, ਜਿਹਦੇ ਸੂਪੀ ਮਿਣ ਕੇ ਦੇ ਦਾਂਗੇ।
18 ਕਿਲੋ ਮਿਣ ਕੇ
ਲੈ ਬਾਈ, ਇਹ ਵੀ ਸਭ ਤੋਂ ਵੱਡੀ ਗੱਲ ਆ, 10,000 ਰੁਪਿਆ, 15,000 ਰੁਪਏ ਸਾਈ ਬਿਆਨਾ ਕਰ ਲਿਓ, 18 ਲੀਟਰ ਬਾਈ ਕਹਿੰਦਾ ਮਿਣ ਕੇ ਦੇ ਦਾਂਗੇ। ਕੁਲਵਿੰਦਰ ਬਾਈ, ਰੇਟ ਕੀ ਰੱਖਿਆ ਮੌਕੇ ਦਾ?
ਇਹਦਾ ਰੇਟ 180 ਹੈ ਜੀ।
ਮਾਣ ਤਾਣ?
170 ਦੀ ਝੋਟੀ ਦਿੰਦੇ ਆ।
10,000 ਰੁਪਿਆ ਬਾਈ ਕਹਿੰਦਾ ਮਾਣ ਤਾਣ ਕਰੂੰਗਾ, 1,70,000 ਦੀ ਝੋਟੀ ਦੇਊਂਗਾ। ਰੇਟ 1.80 ਆ ਮੰਡੀ ਦੇ ਹਿਸਾਬ ਆ। ਤੇ 2 ਨੰਬਰ ਤੇ ਤੋਰ ਬਾਈ, ਇਹ ਤਾਜੀ ਸੂਈ ਆ?
ਹਾਂਜੀ, ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਬਾਈ?
ਇਹਨੂੰ ਹੋ ਗਏ ਜੀ 12-13 ਦਿਨ ਸੂਈ ਨੂੰ।
12-13 ਦਿਨਾਂ ਦੀ ਸੂਈ ਹੋਈ ਆ। ਟੌਪ ਦੀ ਝੋਟੀ ਹੈ ਜਮਾ, ਨਿਖੜਵਾਂ ਥਣ ਲੱਗਿਆ ਸੋਹਣਾ ਤੇ ਲੇਵੇ ਦੇ ਵਿੱਚ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਹੈਗੀ। ਮੋਟਾ ਮੋਟਾ ਵਧੀਆ ਥਣ ਆ। ਤੇ ਕਿੰਨਵੇਂ ਸੂਏ ਬਾਈ ਇਹ?
ਭਲੂਣ ਆ ਜੀ।
ਭਲੂਣ ਕੱਟੀ ਹੈਗੀ, ਵਧੀਆ ਤਾਜੀ ਸੂਈ ਆ, 12-13 ਦਿਨ ਦੀ, ਹਨਾ ਬਾਈ?
ਹਾਂਜੀ।
ਦੁੱਧ ਹੁਣ ਕੁਲਵਿੰਦਰ ਕਿੰਨਾ ਤਿਆਰ ਆ?
13 ਕਿਲੋ ਆ, 12 ਕਹਿ ਕੇ ਦੇਵਾਂਗੇ।
ਪ੍ਰੋਪਰ?
ਪ੍ਰੋਪਰ ਜੀ।
13 ਕਿਲੋ ਦੁੱਧ ਕੰਡੇ ਕੰਡੇ ਵਾਲਾ ਬਾਈ?
ਜਮਾ ਕੰਡੇ ਵਾਲਾ ਜੀ, 12 ਕਹਿ ਕੇ ਦੇਵਾਂਗੇ।
ਕੰਡੇ ਤਿਆਰ ਆ, 12 ਬਾਈ ਕਹਿੰਦਾ ਮਿਣ ਕੇ ਦੇਵਾਂ, ਕਿਲੋ ਘੱਟ ਦੱਸਾਂ ਅਗਲੇ ਨੂੰ। ਕਈ ਵਾਰ ਅਗਲਾ ਕਹਦੇ ਵੀ ਤੇਰੀ ਹਨਾ।
ਹਾਂਜੀ।
ਹੈ 13 ਕਿਲੋ, 12 ਕਿਲੋ ਦੀ ਪੂਰੀ ਜਮਾ ਐ ਤਸੱਲੀ ਕਰਾਵਾਂਗੇ ਕੰਡੇ ਲਾ ਕੇ।
ਹਾਂਜੀ, ਹਾਂਜੀ।
ਰੇਟ ਬਾਈ?
1.40, 1.30 ਦੀ ਕੱਟੀ ਦੇ ਦਾਂਗੇ।
1.40 ਰੇਟ ਹੈਗਾ, 1 ਲੱਖ 30।
ਆਏ ਮਰ ਗਈ। ਸੰਭਾਲ ਲੈਣਾ। ਝੋਟਾ ਮਰ ਗਈ, ਦੇ ਲੈ ਰਹੀ, ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठा रहे हो माँ? पड़ोसियां ती आवाज जा थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रख्या है घर में?
खामखां ही बुढंगड़ मेरे सर पर चढ़ रही है। इब ये खोला ना पावै सै, तो इसमें मेरी क्या गलती है?
टीका टाका तो नहीं लाया?
किमे कोन लाया।
देख, या ले आऊं शहर में तै राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया करो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होणा भाई।
अर ये आपने हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਹਜ਼ਾਰ ਦੀ ਕੱਟੀ ਖਿਲਾਉਣੀ ਆ ਪਹਿਲੇ ਸੂਏ।
ਕੱਟੀ ਪਹਿਲੇ ਸੂਏ।
ਠੀਕ ਆ, ਤੇ ਤਿੰਨ ਨੰਬਰ ਤੇ ਤੋਰ ਬਾਈ ਕੇਰਾਂ, ਤਿੰਨ ਨੰਬਰ ਤੇ ਝੋਟੀ ਚੈੱਕ ਕਰੋ ਇੱਕ ਵਾਰੀ ਤੁਰਦੀ। ਤੇ ਝੋਟੀ ਬਹੁਤ ਸੋਹਣੀ ਹੈ ਵੀ, ਇਹ ਵੀ ਤਾਜ਼ੀ ਸੂਈ ਪਈ ਹੈ ਨਾ?
ਹਾਂਜੀ।
ਥੋੜਾ ਥਣਾਂ ਨੇ ਮਾਰਤੀ ਕੁਲਵਿੰਦਰ, ਹਨਾ?
ਹਾਂ, ਥੋੜੀ ਧੱਕ ਮੂਹਰੇ ਆ ਜੀ ਕੱਟੀ।
ਹਾਂ, ਥੋੜਾ ਜਿਹਾ ਨਾ ਬਾਈ ਜੁੜਵੇਂ ਥਣ ਨੇ ਤੇ ਹੋਰ ਟਾਈਪ ਦੇ ਬਾਹਰ ਨੂੰ ਨਿਕਲਦੇ, ਥਣਾਂ ਨੇ ਮਾਰਤੀ। ਝੋਟੀ ਬਹੁਤ ਸੋਹਣੀ ਸੀਗੀ ਤੇ ਲੇਵਾ ਸਾਫ ਆ ਬਿਲਕੁਲ, ਥੋੜਾ ਥਣਾਂ ਪੱਖੋਂ ਖਾ ਗਈ ਮਾਰ ਬਾਈ, ਹਨਾ?
ਧੱਕ ਬਸ ਮੂਹਰੇ ਆ ਜੀ।
ਹਾਂ, ਦੁੱਧ ਕਿੰਨਾ ਕਾ, ਕਿੰਨੇ ਟਾਈਮ ਦੀ ਸੂਈ ਆ?
13 ਕਿਲੋ ਹੈ ਜੀ।
ਸੂਈ ਕਿੰਨੇ ਟਾਈਮ ਦੀ ਆ ਬਾਈ?
ਇਹ ਵੀ 12-13 ਦਿਨ ਹੋ ਗਏ ਸੂਈ ਨੂੰ ਜੀ।
12-13 ਦਿਨ ਦੀ?
ਹਾਂਜੀ।
12-13 ਦਿਨਾਂ ਦੀ ਸੂਈ ਆ ਤੇ ਦੁੱਧ ਇਹਦੇ ਥੱਲੇ ਵੀ 13 ਕਿਲੋ ਬਾਈ ਕਹਿੰਦਾ ਹਾਜ਼ਰ ਆ, 12 ਕਿਲੋ ਮਿਣ ਕੇ ਦੇ ਦੇਗਾ, ਹਨਾ?
ਮਿਣ ਕੇ ਦੇ ਦਾਂਗੇ।
ਤੇ ਥਣਾਂ ਪੱਖੋਂ ਥੋੜਾ ਜਿਹਾ ਮਾਰ ਖਾਂਦੀ ਹੈ, ਝੋਟੀ ਸ਼ੌਕੀਨ ਆ।
ਸ਼ੌਕੀਨ ਆ ਜੀ।
ਤੇ ਬਾਈ ਰੇਟ ਕੀ ਕਰਿਆ ਕੁਲਵਿੰਦਰ?
ਰੇਟ ਇਹਦਾ ਵੀ 1.40, 1.30 ਦੀ ਕੱਟੀ ਦੇ ਦਾਂਗੇ ਜੀ।
1,40,000 ਰੇਟ ਆ, 1.30 ਦੀ ਕੱਟੀ ਦੇ ਮਾਣ ਤਾਣ ਕਰ ਦੇਗਾ?
ਮਾਣ ਤਾਣ ਹੀ ਹੈ ਜੀ ਬਸ।
ਇਹਦਾ ਥਣਾਂ ਦਾ ਕਰਕੇ ਕਈ ਵਾਰ
ਥਣਾਂ ਕਰਕੇ ਨਹੀਂ, ਫਿਰ ਕੱਟੀ ਦਾ 1.60 ਦੀ ਦੀ।
ਥਣਾਂ ਕਰਕੇ ਬਾਈ ਕਹਿੰਦਾ ਘੱਟ ਆ। ਤੇ ਇੱਕ ਚੌਥੇ ਨੰਬਰ ਤੇ ਤੋਰਨ ਲੱਗਿਆ, ਇਹ ਵੀ ਮਤਲਬ ਇਹ ਕਿੰਨਵੇਂ ਸੂਏ ਬਾਈ?
ਦੂਜਾ ਸੂਆ ਜੀ।
ਤੀਜਾ?
ਦੂਜਾ ਜੀ।
ਦੂਜਾ ਸੂਆ ਝੋਟੀ ਦਾ, ਥਣ ਇਹਦੇ ਚੰਗੇ ਆ, ਗਿੱਠ ਗਿੱਠ ਪੈਂਦੀ ਹੈ ਵਧੀਆ ਤੇ ਚੰਗਾ ਸੋਹਣਾ ਪਿੱਛੇ ਲੇਵਾ ਵਧੀਆ ਦਿਖਾਉਂਦੀ ਆ, ਜੈਡ ਬਲੈਕ ਹੀ ਆ, ਦੋ ਚਾਰ ਵਾਲ ਹੀ ਨੇ ਵਾਈਟ ਤੇ ਵਧੀਆ ਪ੍ਰੋਪਰ ਝੋਟੀ ਤਿਆਰ ਹੋਈ ਹੋਈ ਆ, ਤਾਜ਼ੀ ਸੂਈ ਹੋਈ ਆ। ਤੇ ਕਿੰਨੇ ਦਿਨ ਹੋ ਗਏ ਬਾਈ ਕੁਲਵਿੰਦਰ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ 10-11 ਦਿਨ।
10-11 ਦਿਨ?
ਹਾਂਜੀ।
ਦੁੱਧ ਬਾਈ?
ਦੁੱਧ ਹੁਣ 14 ਕਿਲੋ ਤਿਆਰ ਹੈ ਜੀ।
14 ਕਿਲੋ?
ਹਾਂਜੀ।
14 ਕਿਲੋ ਪੂਰਾ ਪ੍ਰੋਪਰ ਤਿਆਰ ਆ। ਤੇ ਕਿੰਨਾ ਕੁ ਬਾਈ ਰਹੂ ਦੁੱਧ, ਮੰਨ ਲਾ ਉਮੀਦ?
ਦੁੱਧ 15 ਪਲੱਸ ਦੇਊ ਜੀ।
15 ਦੀ ਗਾਰੰਟੀ ਦੇਂਗਾ?
ਗਾਰੰਟੀ ਜੀ।
14 ਕਿਲੋ ਹਾਜ਼ਰ ਆ, ਕਿਲੋ ਕੁ ਤਾਂ ਵਧ ਹੀ ਜਾਂਦੀ ਹੈ ਨਾ?
ਹਾਂਜੀ, ਹਾਂਜੀ।
ਤੇ ਮਗਰ ਕੱਟੀ ਆ?
ਕੱਟੀ।
ਮਗਰ ਕੱਟੀ ਹੈਗੀ ਤੇ ਪੂਛੋਂ ਜੈਡ ਬਲੈਕ ਆ, ਦੋ ਚਾਰ ਵਾਲ ਵਾਈਟ ਨੇ। ਤੀਜੇ ਸੂਏ?
ਦੂਜਾ ਸੂਆ।
ਦੂਜਾ ਸੂਆ ਗਾ। ਝੋਟੀ ਇਹ ਵੀ ਸ਼ੌਕੀਨ ਆ ਕਿ ਦੁੱਧ ਪਾਉਣ ਵਾਸਤੇ ਡੇਅਰੀ ਤੇ ਰੱਖਣੀ ਹੈ ਕਿਸੇ ਨੇ, ਵਧੀਆ ਦੁੱਧ ਕੱਢ ਦੂ। 15 ਕਿਲੋ ਦੀ ਬਾਈ ਗਾਰੰਟੀ ਦੇਊਗਾ। ਨਿਖੜਵਾਂ ਥਣ ਆ, ਸੋਹਣਾ ਸ਼ੌਕੀਨ ਝੋਟੀ ਆ। ਤੇ ਬਾਈ ਰੇਟ ਇਹਦਾ?
1.60 ਹੈ ਜੀ।
1.60, ਮਾਣ ਤਾਣ?
ਬਾ 1.55 ਦੀ ਝੋਟੀ ਦੇ ਦਾਂਗੇ।
1.55 ਦੀ, 5000 ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ। ਜੇ ਕਈ ਵਾਰ ਬਾਈ ਕੋਈ ਮੰਨ ਲਾ ਇਕੱਠੀਆਂ ਲੈਂਦਾ ਚਾਰੇ, ਕਰੇਂਗਾ ਉਹ ਜਿਹਾ ਆਫਰ?
ਉਹ ਜਿਹਾ ਮਿਲ ਜੂਗਾ ਜੀ।
ਲਾ ਦੇਗਾ।
ਹਾਂਜੀ, ਹਾਂਜੀ।
ਜੇਕਰ ਕਈ ਵਾਰ ਕੋਈ ਡੇਅਰੀ ਤੇ ਮੰਨ ਲਾ ਇਕੱਠੀਆਂ ਲੈਣਾ ਚਾਹੁੰਦਾ ਤਾਂ ਉਹੇ ਜਿਹਾ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ। ਤੇ ਪੰਜਵਾਂ ਨੰਬਰ ਤੇ ਤੋਰੀਂ ਬਾਈ ਕੇਰਾਂ, ਇਹ ਵੀ ਭਲੂਣ ਆ?
ਭਲੂਣ ਆ ਜੀ।
ਸੂਈ ਹੋਈ ਆ?
ਸੂਈ ਸਵਾਈ ਜੀ।
ਸੂਈ ਸਵਾਈ ਆ, ਭਲੂਣ ਝੋਟੀ ਆ। ਇਹ ਵੀ ਚੈੱਕ ਕਰ ਲਓ, ਛੋਟੀ ਸਿੰਗ ਖੁੱਲਾ ਥੋੜਾ ਜਿਹਾ ਤੇ ਥਣਾਂ ਥੁਣਾਂ ਦੀ ਓਕੇ ਆ ਜਮਾ ਨਾ, ਪਤਲਾ ਥਣ ਆ, ਪੂਰਾ ਪਿਓਰ ਜਮਾ ਵਧੀਆ ਤੇ ਸਾਫ ਲੇਵੇ ਦੀ ਆ ਬਾਈ।
ਸਾਫ ਲੇਵੇ ਦੀ।
ਤੇ ਬਾਈ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਵੀ 10-12 ਦਿਨ ਹੋ ਗਏ ਜੀ।
10-12 ਦਿਨ ਸੂਈ ਆ। ਦੁੱਧ ਬਾਈ ਇਸ ਟਾਈਮ?
ਦੁੱਧ 11 ਕਿਲੋ ਆ, 10 ਕਹਿ ਕੇ ਦੇਵਾਂਗੇ।
ਮੰਨ ਲਾ 10 ਮਿੰਟ ਕੇ ਦੇ ਦੇਗਾ?
ਮਿਣ ਕੇ ਦੇਵਾਂਗੇ ਜੀ।
10 ਕਿਲੋ ਮਿਣ ਕੇ ਦੇ ਦੇਗਾ ਬਾਈ। ਕਹਿੰਦਾ ਸਿੰਗਾਂ ਦੀ ਜ਼ਰੂਰ ਖੁੱਲੀ ਆ ਤੇ ਕੱਟੀ ਸਕੀਨ ਆ, ਪਹਿਲੇ ਸੂਏ ਆ, ਥਣ ਥੁਣ ਬਹੁਤ ਚੰਗਾ ਕੱਢਿਆ, ਪੂਰਾ ਸਪੇਸ ਜਮਾ, ਆਰਡਰ ਬਹੁਤ ਸੋਹਣਾ ਬਣਾਇਆ। ਤੇ ਰੇਟ ਦੀ ਬਾਈ ਕੁਲਵਿੰਦਰ ਗੱਲ 1.10?
ਇਹਦਾ 1.10 ਆ ਜੀ। ਹਾਂਜੀ।
ਲੱਖ ਦੀ ਹੋ ਜੂ?
ਲੱਖ ਦੀ ਕੱਟੀ ਦੇ ਦੇਵਾਂਗੇ।
1,10,000 ਰੁਪਿਆ ਸਭ ਤੋਂ ਘੱਟ ਰੇਟ ਇਹਦਾ ਬਾਈ, ਲੱਖ ਰੁਪਏ ਦੀ ਝੋਟੀ ਕਹਿੰਦਾ ਦੇ ਦਾਂਗੇ। ਠੀਕ ਆ, ਮੌਕੇ ਤੇ ਮਾਨਤਾਨ ਹੋ ਜੂਗਾ। ਪੂਰੀ ਤਸੱਲੀ ਕਰਕੇ ਕੰਡਾ ਬੱਟਾ ਨਾ ਲਿਓ, ਦੋ ਟਾਈਮ ਚੋ, ਤਿੰਨ ਟਾਈਮ ਚੋ, ਪੂਰੀ ਤਸੱਲੀ ਕਰਕੇ ਫੇਰ ਕੋਈ ਵੀ ਤੁਸੀਂ ਝੋਟੀ ਖਰੀਦਣੀ ਆ, ਮੱਝ ਖਰੀਦਣੀ ਆ, ਬਾਈ ਕੋਲੋਂ ਖਰੀਦ ਸਕਦਾ। ਬਾਈ, ਕਿੰਨੀਆਂ ਕੁ ਹੁੰਦੀਆਂ ਘਰੇ ਆਪਣੇ ਕੋਲੇ?
ਘਰੇ ਪੰਜ ਸੱਤ ਹੁੰਦੀ ਨਹੀਂ ਜੀ।
ਪੰਜ ਕੁ ਮੰਨ ਲਾ ਖੜੀਆਂ ਹੁੰਦੀਆਂ?
ਖੜੀ ਹੁੰਦੀ ਨੇ।
ਜੇ ਕਈ ਵਾਰ ਕੋਈ ਆ ਜੇ ਭਰਾ, ਮੁੜਨ ਨਹੀਂ ਦਿੰਦੇ ਮੰਨ ਲਾ?
ਦਿੰਦੇ ਜੀ, ਨਾ ਜੀ।
ਦੂਰੋਂ ਨੇੜਿਓਂ ਕੋਈ ਵੀ ਆਉਣਾ ਚਾਹੁੰਦਾ, ਪਿੰਡ ਖੀਵਾ, ਜ਼ਿਲ੍ਹਾ ਮਾਨਸਾ, ਭਿੱਖੀ ਤੋਂ ਬਾਈ ਕਿੰਨਾ ਕੁ ਦੂਰ ਆ?
ਭਿੱਖੀ ਤੋਂ 6 ਕਿਲੋਮੀਟਰ ਜੀ।
6 ਕਿਲੋਮੀਟਰ ਦੀ ਦੂਰੀ ਤੇ ਆ ਭਿੱਖੀ ਤੋਂ। ਨੰਬਰ ਬੋਲ ਕੁਲਵਿੰਦਰ ਇੱਕ ਵਾਰ।
9958 ਜੀ, 99161।
ਇਸ ਨੰਬਰ ਤੇ ਬਾਈ ਤੁਸੀਂ ਸੰਪਰਕ ਕਰਕੇ ਆ ਸਕਦੇ ਹੋ। ਦੋ ਟਾਈਮ ਚੋ, ਤਿੰਨ ਟਾਈਮ ਚੋ, ਪੂਰੀ ਤਸੱਲੀ ਕਰਕੇ ਫੇਰ ਕੋਈ ਵੀ ਝੋਟੀ ਖਰੀਦਣੀ ਆ, ਮੱਝ ਖਰੀਦਣੀ ਆ, ਬਾਈ ਕੋਲੋਂ ਖਰੀਦ ਸਕਦੇ ਆ। ਤੇ ਬਾਈ ਕਿੱਥੋਂ ਚਾਲੂ ਹੋ ਜਾਂਦਾ ਆਪਣੇ ਕੋਲੇ ਰੇਟ ਕੁਲਵਿੰਦਰ?
ਰੇਟ 80 ਤੋਂ ਲੈ ਕੇ ਉੱਪਰ ਉੱਪਰ ਹੀ ਹੈ ਜੀ।
80 ਤੋਂ ਲੈ ਕੇ ਮੰਨ ਲਾ 5 ਲੱਖ ਤੱਕ ਮਿਲ ਜੂ?
ਹਾਂਜੀ।
ਜਿਹੇ ਜਿਹਾ ਬੰਦਾ ਮਿੱਠਾ ਪਾਊ, ਉਹੇ ਜਿਹਾ ਆਪਾਂ ਦੇ ਦਿਆਂਗੇ।
ਮਿਲ ਜੂ। ਹਾਂਜੀ।
ਵਧੀਆ ਬਰੀਡ ਵਾਲੀ ਝੋਟੀ ਖਰੀਦਣੀ ਉਹ ਵੀ ਮਿਲ ਜੂ, ਨਾਰਮਲ ਖਰੀਦਣੀ ਉਹ ਵੀ ਮਿਲ ਜੂ, ਤਾਂ ਬਾਈ ਕੁਲਵਿੰਦਰ ਨਾਲ ਸੰਪਰਕ ਕਰ ਲਿਓ। ਮਿੱਤਰੋ ਨਾ ਮੰਡੀ ਦੇ ਵਿੱਚ ਬਾਈ ਆਪਾਂ ਨੂੰ ਭਿੰਦਾ ਮਿਲ ਗਿਆ। ਪਹਿਲਾਂ ਵੀ ਭਿੰਦੇ ਦੀਆਂ ਬਹੁਤ ਵੀਡੀਓ ਪਾਈਆਂ ਨੇ ਤੇ ਵਧੀਆ ਮਾਲ ਹੁੰਦਾ ਬਾਈ ਕੋਲੇ, ਕੋਈ ਮਤਲਬ ਵੀ ਐ ਨਹੀਂ ਹੈਗਾ ਵੀ ਹਨਾ, ਟੌਪ ਵਾਲਾ ਮਾਲ ਮਿਲ ਜਾਂਦਾ ਹੁੰਦਾ, ਵਧੀਆ ਗਾਰੰਟੀ ਵਾਲਾ ਹਨਾ। ਤੇ ਬਾਕੀ ਆਪਾਂ ਸ਼ੁਰੂਆਤ ਕਰਦੇ ਆਂ ਇੱਕ ਨੰਬਰ ਵਾਲੀ ਮੱਝ ਤੋਂ ਤੇ ਪੂਰੀ ਫਿਰ ਜਾਣਕਾਰੀ ਭਿੰਦੇ ਤੋਂ ਲੈ ਕੇ। ਭਿੰਦੇ ਤੋਰ ਬਾਈ, ਤੁਰਦੀ ਚੈੱਕ ਕਰ ਲਓ, ਵੱਡੀ ਮੱਝ ਆ, ਦੁੱਧ ਪਾਉਣ ਵਾਸਤੇ ਰੱਖਣੀ ਆ ਘਰੇ ਜਾਂ ਡੇਅਰੀ ਵਾਸਤੇ ਲੈਣੀ ਆ ਤਾਂ ਵਧੀਆ ਹੈਗੀ। ਤੇ ਇੱਕ ਵਾਰੀ ਤੁਰਦੀ ਚੈੱਕ ਕਰੋ, ਥੋੜਾ ਜਿਹਾ ਨਕਦੀ ਜ਼ਰੂਰ ਆ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਮੱਝ ਨੇ, ਕੱਲਾ ਕੱਲਾ ਥਣ ਆ, ਮੋੜ ਲਾ ਭਿੰਦੇ। ਤੇ ਵਧੀਆ ਮੋਟਾ ਥਣ ਲੱਗਾ, ਨਿਖੜਵਾ ਥਣ ਲੱਗਾ, ਸੋਹਣੇ ਲੇਵੇ ਦੀ ਆ।
ਬਹੁਤ ਚੰਗਾ ਚੋਣ ਆ।
ਮੱਝ ਚੰਗੀ ਆ। ਕਈ ਵਾਰ ਅਗਲਾ ਝੋਟੀਆਂ ਦਾ ਵਹਿਮ ਕਰ ਜਾਂਦਾ ਵੀ ਮਤਲਬ ਪਹਿਲੇ ਸੂਏ ਝੋਟੀਆਂ ਦੁੱਧ ਘੱਟ ਦਿੰਦੇ ਆ, ਤਾਂ ਵੱਡੀ ਮੱਝ ਮਿੱਤਰੋ ਖਰੀਦ ਸਕਦੇ ਤੁਸੀਂ ਆਏ ਜੀ, ਸਾਫ਼ ਬਿਲਕੁਲ ਲੇਵੇ ਦੀ। ਤੇ ਗੱਲਬਾਤ ਪੂਰੀ ਭਿੰਦੇ ਨਾਲ ਕਰਕੇ ਫਿਰ ਦੂਜੇ ਨੰਬਰ ਤੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲਈਏ। ਭਿੰਦੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਇੱਕ ਵਾਰੀ ਐਡਰੈਸ ਬੋਲੀ ਪੂਰਾ ਬਾਈ।
ਪਿੰਡ ਨੰਨਿਆਂ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਆ, ਤੇ ਨਾਮ ਭਿੰਦਾ ਹਨਾ?
ਰਾਜ ਭੁਪਿੰਦਰ ਆਪਾਂ।
ਰਾਜ ਭੁਪਿੰਦਰ, ਭਿੰਦਾ ਕਹਿੰਦੇ ਆ। ਭਿੰਦੇ, ਇੱਕ ਵਾਰੀ ਨੰਬਰ ਬੋਲ ਬਾਈ।
6280896340।
ਇਹ ਕਿੰਨਵੇਂ ਸੂਏ ਬਾਈ ਇਹ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ। ਕਿੰਨੇ ਦਿਨਾਂ ਸੂਈ ਆ?
ਅੱਜ ਹੋ ਗਿਆ ਉਹ 10 ਦਿਨ ਬਾਈ ਸੂਈ ਨੂੰ।
10 ਦਿਨ। ਦੁੱਧ ਪੂਰਾ?
ਦੁੱਧ 14 ਕਿਲੋ ਤਿਆਰ ਆ। ਹਾਂ, ਦੋ ਡੰਗ ਘਰੇ ਚੋ ਕੇ ਬੰਦਾ ਲਿਆ ਸਕਦਾ।
ਦੋ ਡੰਗ ਚੋ ਬਾਈ, ਤਿੰਨ ਡੰਗ ਚੋ, 14 ਕਿਲੋ ਬਾਈ ਕਹਿੰਦਾ ਪੂਰੀ ਤਸੱਲੀ ਆ ਕੰਡੇ ਵਾਲੀ ਦੀ, ਹਨਾ?
ਹਾਂ।
ਤੇ ਧਾਰ ਧੂਰ ਕਿਵੇਂ ਬਾਈ?
ਇੱਕ ਨੰਬਰ ਆ।
ओ खसम, एक तो तेरा शुगर, ऊपर ते तू गुड़ खावे, मरेगा के?
अरे बेमाता, मैं अपने खातर कोन्या कुटदा इसने।
फिर?
यो देख, राइट रूमन, या म्हैस है ना, पहला कोन्या खांदी गर्मी में न्यार, ऊपर तै नई तूड़ी आएगी। इसमें पांच तो पाउच सै।
अच्छा।
20-20 ग्राम के हैं, और गुड़ में मिला के, गाढ़ा बना के, और एक दिन दे दे दिन में, किसी टाइम दे दे।
सारे मेडिकल स्टोर पे है और कंपनी की अपनी वेबसाइट है, आप उड़ै तै जाकर खरीद सको।
7890042000।
ਬਹੁਤ ਚੰਗਾ ਚੋਣ ਲੱਗਿਆ।
ਦੱਸਦੀ ਆ ਮੱਝ ਵੀ। ਤੇ ਤੀਜੇ ਸੂਏ?
ਤੀਜੇ ਸੂਏ।
ਤੀਜੇ ਸੂਏ ਆ, ਵਧੀਆ ਮੋਟਾ ਥਣ ਲੱਗਿਆ ਤੇ 14 ਕਿਲੋ ਦੀ ਬਾਈ ਗਾਰੰਟੀ ਦਿੰਦਾ। ਬਾਕੀ ਪਹਿਲਾਂ ਵੀਡੀਓ ਆਪਾਂ ਤਾਂ ਹੀ ਬਣਾਉਂਦੇ ਹੁੰਦੇ ਆ ਜੇ ਆਪਾਂ ਨੂੰ ਮੰਨ ਲਾ ਮਾਣ ਹੁੰਦਾ ਵੀ ਹਾਂ ਯਾਰ ਇਹਦੇ ਕੋਲੇ, ਬਾਈ ਕੋਲੇ ਪਸ਼ੂ ਵਧੀਆ ਨੇ। ਤੇ 14 ਕਿਲੋ ਦੀ ਬਾਈ ਗਾਰੰਟੀ ਆ, ਦੋ ਟਾਈਮ ਚੋ, ਤਿੰਨ ਟਾਈਮ ਚੋ, ਘਰੋਂ ਤਸੱਲੀ ਕਰਕੇ ਲਿਆ ਸਕਦੇ ਹੋ। ਤਾਜੀ ਸੂਈ ਹੈ ਬਿਲਕੁਲ। ਤੇ ਪਿੰਦੇ, ਰੇਟ ਦੀ ਗੱਲ ਬਾਈ ਜਾਇਜ਼।
ਮੁੱਲ 1.30 ਆ ਬਈ, 1.15 ਦੀ ਹਾਂ ਚ ਨਹੀਂ।
ਹਾਂ ਨਾ, ਮਾਣ ਤਾਨ ਕਰਕੇ।
ਹਾਂ।
ਜਮੇ ਸਹੀ ਰੇਟ ਆ, 1,30,000 ਬਾਈ ਮੰਡੀ ਹਿਸਾਬ ਰੇਟ ਕਰਦਾ। 1,15,000 ਦੀ ਕਹਿੰਦਾ ਮੱਝ ਦੇਵਾਂ, ਤੀਜੇ ਸੂਏ ਆ, ਵਧੀਆ। ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚੋ ਲੋ, ਤਿੰਨ ਡੰਗ ਚੋ ਲੋ।
ਚੱਕ ਕੇ ਕਹਿ ਦੇ।
ਦੋ ਨੰਬਰ ਵਾਲੀ ਤੋਰ ਬਾਈ। ਇਹ ਗੱਭਣਾ ਕਿ ਸੂਈ ਹੋਈ ਹੈ ਨਾ?
ਸੂਈ ਹੋਈ।
ਇਹ ਵੀ ਤਾਜੀ ਸੂਈ ਹੋਈ ਆ। ਹਾਂ, ਕਿੰਨਵੇਂ ਸੂਏ ਪਿੰਦੇ ਇਹ?
ਦੂਜਾ ਬਾਈ।
ਦੂਜੇ। ਤੋਰ ਇਧਰ ਨੂੰ। ਦੂਜੇ ਸੂਏ ਆ, ਇਹ ਵੀ ਤੁਸੀਂ ਚੈੱਕ ਕਰ ਲਓ, ਥੋੜਾ ਜਿਹਾ ਲੇਵਾ ਮੂਹਰ ਨੂੰ ਵੱਧ ਜਾਂਦਾ ਤੇ ਥਣ ਇਹਦਾ ਵੀ ਬਿਲਕੁਲ ਸਾਫ਼ ਆ, ਕੱਲਾ ਕੱਲਾ ਥਣ ਆ।
ਉਹਨੂੰ ਕਹ ਰੋਕ ਕੇ ਕਰਦਾ ਗੱਲ।
ਸਾਫ਼ ਥਣ ਲੇਵੇ ਦੀ ਆ ਬਿਲਕੁਲ।
ਰੋਕ ਕੇ ਕਰਦਾ ਗਾ।
ਝੋਟੀ ਚੰਗੀ ਆ, ਦੂਜਾ ਸੂਆ, ਤਾਜੀ ਸੂਈ ਹੋਈ ਆ। ਤੇ ਪੂਰੀ ਇਹਦੀ ਵੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਬਾਈ ਤੋਂ। ਬਾਈ ਕੋਲੇ ਵਧੀਆ ਜਾਇਜ਼ ਰੇਟ ਦੇ ਪਸ਼ੂ ਹੁੰਦੇ ਨੇ ਤੇ ਹੁੰਦੇ ਚੰਗੇ ਆ। ਸਾਫ ਸੁਥਰੇ ਲੇਵੇ ਦੀ ਆ, ਅਗਾੜੀ ਪਛਾੜੀ ਵਧੀਆ ਚੰਗੀ ਆ। ਲੇਵਾ ਜਿਹੜਾ ਥੋੜੇ ਮੂੰਹ ਨੂੰ ਤੱਕ ਜ਼ਿਆਦੇ ਪਾਉਂਦਾ। ਤੇ ਪਿੱਠ ਪੁੜੇ ਦੇ ਬਣਤਰ ਦੀ ਗੱਲ ਕਰ ਲਈ, ਝੋਟੀ ਪੂਰੀ ਚੰਗੀ ਆ, ਤਾਜੀ ਸੂਈ ਹੋਈ ਆ।
ਮਗਰ ਵੀ ਕੱਟੀ ਆ।
ਮਗਰ ਕੱਟੀ ਆ। ਇਹ ਕਿੰਨੇ ਟਾਈਮ ਦੀ ਸੂਈ ਹੋਈ ਪਿੰਦੇ?
ਅੱਜ ਪੰਜਵਾਂ ਦਿਨ ਆ ਬਾਈ।
ਪੰਜਵਾਂ ਦਿਨ। ਦੁੱਧ ਬਾਈ ਇਸ ਟਾਈਮ?
ਬਾਈ ਹੁਣ ਬੌਲੀ ਹੋਊ 10-11 ਕਿਲੋ।
10-11 ਕਿਲੋ, 10 ਕਿਲੋ ਮੰਨ ਲਾ।
15 ਕਿਲੋ ਦੁੱਧ ਦਊਗੀ।
ਵੀ ਹੁਣ ਆਪਾਂ 10 ਕਿਲੋ ਬਣਾ ਦਾਂਗੇ, ਹੁਣ ਤਿਆਰ ਆ।
ਹਾਂ।
ਗਾਰੰਟੀ ਦੇ ਦਾਂਗੇ 15 ਦੀ?
ਹਾਂ, 15 ਗਾਰੰਟੀ ਦੇ।
ਜੇ ਨਾ ਤਾਂ 15?
ਬਾਈ ਚੋ ਕੇ ਲੈ ਜੇ 10 ਦਿਨਾਂ ਨੂੰ ਹੋਰ ਘਰੋਂ ਸਾਡੇ ਹਫ਼ਤੇ।
ਬਾਈ ਕਹਿੰਦਾ ਗਾਰੰਟੀ ਦੇਵਾਂਗੇ, 10 ਦਿਨਾਂ ਨੂੰ ਘਰੋਂ ਚੋ ਕੇ ਲੈ ਜੇ, ਸਾਈ ਬਿਆਨਾ ਕਰ ਲੈ, ਹਨਾ?
ਹਾਂ, ਦੋ ਡੰਗ ਆ ਕੇ ਚੋ ਕੇ ਲੈ ਜੇ।
ਦੋ ਡੰਗ ਚੋ ਕੇ ਲੈ, ਤਿੰਨ ਡੰਗ ਚੋਵੇ, ਸਾਈ ਬਿਆਨਾ ਕਰ ਲੈ। 15 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ। ਝੋਟੀ ਵੱਡੀ ਆ, ਕੱਦ ਕਾਠ ਵਧੀਆ, 10-11 ਕਿਲੋ ਹੁਣ ਮੌਕੇ ਦਾ ਤਿਆਰ ਆ, 5 ਦਿਨ ਸੂਈ ਹੈ ਨਾ?
ਹਾਂ।
ਤੇ ਮਗਰ ਕੱਟੀ ਆ।
ਮਗਰ।
ਰੇਟ ਪਿੰਦੇ?
ਮੁੱਲ 1.70, ਡੇਢ ਦੀ ਦੇਣੀ ਆ ਬਾਈ।
1,70,000 ਰੇਟ ਆ, 1.5 ਲੱਖ ਦੀ ਬਾਈ ਕਹਿੰਦਾ ਦੇਣੀ ਆ, 20,000 ਰੁਪਇਆ ਮਾਣ ਤਾਣ ਕਰ ਦਾਂਗੇ। ਝੋਟੀ ਚੰਗੀ ਆ, ਠੀਕ ਆ।
ਤਿੰਨ ਨੰਬਰ ਤੇ ਆ ਮੈਂਹ ਕਿ ਦੁੱਧ ਪੀਣ ਨੂੰ ਲੈਣੀ।
ਤੀਜੇ ਨੰਬਰ ਤੇ ਆਪਾਂ ਦਿਖਾਉਣੇ, ਇੱਕ ਵਾਰੀ ਹੋਰ ਤੋਰੀਂ ਪਿੰਦੇ ਨੂੰ ਫੜ ਕੇ।
ਤੋਰੀਂ ਕਿ ਤੋਰੀਂ।
ਤੇ ਤੀਜੇ ਨੰਬਰ ਤੇ ਮੈਂਹ ਆ ਵੱਡੀ, ਦੁੱਧ ਪੀਣ ਵਾਲੇ ਕਈ ਵਾਰ ਭਰਾ ਹੁੰਦੇ ਆ, ਤੇ ਸਾਫ ਥਣ ਲੇਵੇ ਦੀ ਇਹ ਵੀ। ਕਿੰਨਵੇਂ ਸੂਏ ਪਿੰਦੇ?
ਇਹ ਚੌਥਾ ਸੂਆ ਹੋਊਗਾ।
ਚੌਥਾ ਸੂਆ ਤੇ ਡੂਢ ਮਹੀਨੇ ਦੀ ਸੂਈ ਹੋਈ ਆ, ਮਗਰ ਬੱਚਾ ਦੇਖ ਲਓ, ਠੀਕ ਆ।
ਸੂਈ ਵੀ ਡੂਢ ਮਹੀਨੇ ਦੀ ਹੋਊਗੀ।
ਲੇਵਾ ਸਾਫ ਸੁਥਰਾ, ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਬਾਕੀ ਐ ਪਿੰਦੇ ਲੇਵਾ ਦੇਖ ਕੇ ਐਂ ਲੱਗਦਾ ਬਾਈ ਤਾਜ਼ੀ ਸੂਈ ਹੁੰਦੀ ਹੈ ਨਾ।
ਹਾਂ।
ਲੇਵਾ ਬਹੁਤ ਸੋਹਣਾ।
ਮੈਂਹ ਥੱਲੇ ਦੁੱਧ ਹੀ 17-18 ਕਿਲੋ ਹੀ, ਬੰਦੇ ਨੇ ਸਾਂਭੀ ਨਹੀਂ, ਆਪਾਂ ਹੀ ਦਿੱਤੀ ਸੀ।
ਠੀਕ ਆ।
ਹਾਂ, ਸਾਂਭੀ ਨਹੀਂ ਉਹਨਾਂ ਥੱਲੇ, ਹੁਣ ਵੀ 13 ਕਿਲੋ ਦੁੱਧ ਹੋਊਗਾ।
ਹੁਣ 13 ਕਿਲੋ ਹੈਗਾ?
ਹਾਂ।
ਲੈ ਬਈ, 13 ਕਿਲੋ ਹੁਣ ਵੀ ਡੇਢ ਮਹੀਨੇ ਸੂਈ ਥੱਲੇ ਦੁੱਧ ਹੈਗਾ। ਚੰਗੇ ਦੁੱਧ ਵਾਲੀ ਮੱਝ ਸੀ, ਪਰ ਬਾਈ ਕਹਿੰਦਾ ਸੰਭਾਲ ਨਹੀਂ ਹੋਈ, ਗਈ ਬਾਈ ਤੋਂ ਸੀਗੀ। ਤੇ ਬਾਕੀ ਮੈਂ ਕਹਿ ਦਈਏ ਲੇਵਾ ਬਹੁਤ ਹੀ ਵਧੀਆ ਤਿਆਰ ਕਰਿਆ ਹੋਇਆ ਤੇ ਦੁੱਧ ਦੱਸਦੀ ਆ ਵੀ ਦੁੱਧ ਇੰਨਾ ਕੁ ਦੇ ਦੂਗੀ 13 ਕਿਲੋ ਦੀ। ਬਾਈ ਹੁਣ ਵੀ ਕਹਿੰਦਾ ਦੋ ਟਾਈਮ ਚੋ ਲੋ, ਤਿੰਨ ਟਾਈਮ ਚੋ ਲੋ, ਤਸੱਲੀ ਕਰੋ ਹਨਾ। ਤੇ ਰੇਟ ਪਿੰਦੇ ਦਾ ਬਾਈ?
1.10 ਆ, 95,000 ਦੀ ਦੇਣੀ ਹੈ।
1 ਲੱਖ 10,000 ਰੁਪਏ ਰੇਟ ਆ, 95,000 ਦੀ ਬਾਈ ਕਹਿੰਦਾ ਹਾਂ ਨਾ, ਜਮੀ ਜਾਇਜ਼ ਮੁੱਲ ਦੇ ਵਿੱਚ ਆ 95,000 ਦੀ। ਬਾਕੀ ਮੌਕੇ ਤੇ ਮਾਣ ਤਾਣ ਮਾੜਾ ਮੋਟਾ ਇੱਧਰ ਉੱਧਰ ਹੋ ਜਾਊਗਾ ਤੇ ਜਮੀ ਸਸਤੇ ਭਾਅ ਦੇ ਵਿੱਚ ਬਣਦੀ ਆ ਸਿਰਫ 95,000 ਦੀ। 13 ਕਿਲੋ ਦੁੱਧ ਬਾਈ ਮਣਿਆ ਦੇਗਾ ਬੰਦੇ? 13 ਕਿਲੋ ਦੁੱਧ ਬਾਈ ਮਣਿਆ ਕੇ ਦੇਊਗਾ। ਦੋ ਟਾਈਮ ਤਸੱਲੀ ਕਰ ਲਿਓ, ਤਿੰਨ ਟਾਈਮ ਤਸੱਲੀ ਕਰ ਲਿਓ। ਤੇ ਮੱਝ ਹੁਣ ਵੀ ਲੇਵਾ ਦੇਖ ਕੇ ਐਂ ਲੱਗਦੀ ਹੈ ਜਿਵੇਂ ਤਾਜ਼ੀ ਸੂਈ ਹੁੰਦੀ ਆ, ਪਰ 1.5 ਮਹੀਨੇ ਸੂਈ ਆ, ਸਮਾਈ ਨਹੀਂ ਹੋਈ। ਚੰਗੇ ਦੁੱਧ ਕਿੰਨਾ ਕੁ ਤਿਆਰ ਸੀ ਬੰਦੇ?
ਉਹ 16-17 ਕਿਲੋ ਦੁੱਧ ਸੀਗਾ ਬਾਈ।
16-17 ਕਿਲੋ ਜਦੋਂ ਤੁਹਾਡੇ ਤੋਂ ਗਈ ਆ।
ਮਣਾ ਕੇ ਦਿੱਤੀ ਸੀ ਬਾਈ।
ਗਾਰੰਟੀ ਦੇ?
ਹਾਂ, 1.30 ਦੀ ਗਈ ਸੀ ਉਦੋਂ।
1,30,000 ਦੀ ਵੇਚੀ ਬਾਈ ਨੇ, 16-17 ਕਿਲੋ ਦੁੱਧ ਵਾਲੀ ਮੈਂਹ ਹੈਗੀ, ਮਣਿਆ ਕੇ ਦੁੱਧ ਫੇਰ ਦਿੱਤੀ ਸੀ। ਤੇ ਬਾਕੀ ਕਿਸੇ ਨੇ ਚੰਗਾ ਪਸ਼ੂ ਧਨ ਖਰੀਦਣਾ ਘਰੋਂ ਤਸੱਲੀ ਕਰਕੇ ਜਾਂ ਮੰਡੀ ਜਾ ਕੇ, ਤਾਂ ਬਾਈ ਭਿੰਦੇ ਨਾਲ ਸੰਪਰਕ ਕਰ ਲਿਓ। ਭਿੰਦੇ, ਐਡਰੈਸ ਬੋਲ ਦੇ ਇੱਕ ਵਾਰ।
ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ। ਨੰਬਰ ਹੈਗਾ 6280896340।
ਬਠਿੰਡੇ ਤੋਂ ਕਿੰਨਾ ਕਿਲੋਮੀਟਰ ਆ ਬਾਈ?
8-9 ਕਿਲੋਮੀਟਰ ਹੀ ਹੈ।
ਫੋਨ ਕਰਕੇ ਆਏ ਹਨਾ?
ਹਾਂ, ਗੋਨੇ ਵਾਲਾ ਮੰਡੀ ਦੇ ਨਾਲ ਆ।
ਗੋਨੇ ਵਾਲਾ ਮੰਡੀ ਦੇ ਬਿਲਕੁਲ ਨਾਲ ਆ, ਬਠਿੰਡੇ ਤੋਂ 8-9 ਕਿਲੋਮੀਟਰ ਦੂਰ ਆ। ਫੋਨ ਕਰਕੇ ਆ ਜਾਓ। ਬਾਈ ਕੋਲੇ ਕਿੰਨੇ ਖੜੇ ਹੁੰਦੇ ਬੰਦੇ ਘਰੇ?
10-12 ਮੱਝਾਂ ਹਰ ਵਕਤ।
10-12 ਮੱਝਾਂ ਤਾਜ਼ੀਆਂ ਸੂਈਆਂ ਖੜੀਆਂ ਹੁੰਦੀਆਂ ਤੇ ਬਾਕੀ ਫੋਨ ਤੇ ਤੁਸੀਂ ਸਾਰੀ ਜਾਣਕਾਰੀ ਭਿੰਦੇ ਨਾਲ ਤੋਂ ਲੈ ਸਕਦੇ। ਲੈ ਬਾਈ ਨਾ ਦੋ ਨਗ ਲਈ ਖੜਾ, ਇੱਕ ਮੱਝ ਆ, ਇੱਕ ਵਧੀਆ HF ਦੀ ਬਹਿੜ ਆ ਗਈ। ਕਈ ਵਾਰ ਭਰਾ ਮੰਨ ਲਾ ਗਾਈਆਂ ਕਹਿੰਦੇ ਹੁੰਦੇ ਵੀ ਗਾਂ ਲੈ ਲਈਏ ਵਧੀਆ ਹਨਾ, ਟੌਪ ਕੁਆਲਿਟੀ ਵਾਲੀ, ਤੇ ਅੱਜ ਆਪਾਂ ਉਹ ਵੀ ਦਿਖਾਉਣੇ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਸਾਰੀ ਪੂਰੀ ਡਿਟੇਲ ਲੈ ਕੇ ਦੇਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਇੱਕ ਵਾਰੀ।
ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ। ਕਿਹੜਾ ਪਿੰਡ ਆ ਬਾਈ?
ਝੰਡੂਕੇ ਜੀ।
ਝੰਡੂਕੇ ਜਿਹੜੇ ਝਨੀਰ ਕੋਲੇ ਆ?
ਨਹੀਂ ਜੀ, ਆਹੀ ਮੋੜ ਕੋਲੇ ਹੀ ਹੈ।
ਅੱਛਾ, ਇੱਧਰ ਹੈਗਾ ਆਪਣਾ ਮੈਸਰਖਾਨੇ ਕੋਲੇ।
ਮੈਸਰਖਾਨੇ ਕੋਲੇ। ਹਾਂਜੀ।
ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਜੀ।
ਤੇ ਇੱਕ ਵਾਰੀ ਨੰਬਰ ਬੋਲੀਂ ਬਾਈ।
62840 73048।
ਤੇ ਬਾਈ ਜੇ ਆਪਾਂ ਵਪਾਰ ਕਰਦੇ ਹੋ ਕਿ ਵੈਸੇ?
ਤੇ ਵੈਸੇ ਵਪਾਰ ਵੀ ਲੈਂਦੇ, ਵਪਾਰ।
ਅੱਛਾ, ਮਾੜਾ ਮੋਟਾ ਆ।
ਸਾਰਾ ਕੁਛ, ਹਾਂਜੀ।
ਠੀਕ ਆ। ਤੇ ਜਿਹੜੀ ਬਹਿੜ ਆ ਬਾਈ ਆਪਣੀ, ਇਹ ਮਤਲਬ ਕਿੰਨਵੇਂ ਸੂਏ ਬਲਵਿੰਦਰ?
ਦੂਜਾ ਸੂਆ ਜੀ ਹੁਣ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਛੇਵਾਂ ਦਿਨ ਆ ਜੀ, 20 ਲੀਟਰ ਤਿਆਰ ਆ ਦੁੱਧ ਹੁਣ।
20?
20 ਤਿਆਰ ਆ।
ਤਸੱਲੀ ਕਰਾ ਦੂੰਗਾ?
ਹਾਂ, ਜਮਾ ਤਸੱਲੀ।
ਕੰਡਾ ਲਾ ਕੇ ਮਿਲ ਲੈ?
ਹਾਂ ਹਾਂ, ਜਮਾ ਪਹੁੰਚ ਜਿਵੇਂ ਮਰਜ਼ੀ।
ਲੈ ਮਿੱਤਰੋ, ਬਾਈ ਕਹਿੰਦਾ 20 ਕਿਲੋ ਜਮਾ ਕੰਡਾ ਲਾ ਕੇ ਤਿਆਰ ਆ, ਦੋ ਟਾਈਮ ਤਸੱਲੀ ਕਰੋ, ਤਿੰਨ ਟਾਈਮ ਤਸੱਲੀ ਕਰੋ, ਹਨਾ? ਕੋਈ ਵਹਿਮ ਨਹੀਂ।
ਹਾਂਜੀ, ਕੋਈ ਵਹਿਮ ਨਹੀਂ ਜੀ।
5 ਦਿਨ ਸੂਈ ਆ?
5 ਦਿਨ ਸੂਈ ਜੀ।
ਮਗਰ ਬੱਸਾ ਬੱਸੀ ਬਾਈ?
ਮਗਰ ਤਾਂ ਬੱਸਾ ਜੀ।
ਮਗਰ ਬੱਸਾ।
ਹਾਂਜੀ।
ਤੇ ਵਧੀਆ, ਕਈ ਵਾਰ ਅਗਲਾ ਕਹਿੰਦਾ ਯਾਰ ਬਹਿੜ ਰੱਖ ਲਈਏ ਇੱਕ, ਹਨਾ, ਦੁੱਧ ਪਾਈ ਜਾਵਾਂ ਨਾਲ।
ਹਾਂਜੀ, ਹਾਂਜੀ।
ਖਰਚਾ ਤੋਰੀ ਜਾਊ। 20 ਕਿਲੋ ਹੁਣ ਪ੍ਰੋਪਰ ਤਿਆਰ ਆ।
ਪ੍ਰੋਪਰ ਤਿਆਰ ਆ।
ਤੇ ਵਧੂ ਬਾਈ ਫਿਰ ਤਾਂ ਹੋਰ ਵੀ, ਹਨਾ?
ਹਾਂ ਹਾਂ, ਦੇਊਗੀ 30 ਲੀਟਰ ਘੱਟੋ ਘੱਟ।
ਤੇ ਕੀ ਰੇਟ ਕਰਿਆ ਬਲਵਿੰਦਰ ਬਾਈ?
1.10 ਕਰਦੇ ਆ ਜੀ।
1,10,000 ਮੁੱਲ ਆ ਬੈੜ ਦਾ।
ਹਾਂਜੀ।
ਤੇ ਮਾਣ ਤਾਣ ਬਾਈ ਕਿੰਨਾ ਹੋਊ?
ਕਰਦਾ ਜੀ ਮਾੜਾ ਮੋਟਾ ਹੋਰ ਵੀ।
ਮੌਕੇ ਤੇ।
ਹਾਂ ਜੀ, ਮੌਕੇ ਤੇ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਕਰਦੇ ਆ। ਇੱਕ ਬਾਈ ਕੋਲੇ ਹੈਗੀ ਆ ਝੋਟੀ।
ਹਾਂਜੀ।
ਤੇ ਬੈੜ ਕਈ ਵਾਰ ਆਇਆ ਹੁੰਦਾ ਮੰਡੀ ਤੇ ਤੋਰ ਕੇ ਦਿਖਾ ਨਹੀਂ ਸਕਦੇ ਨਾ, ਭੱਜ ਭੁੱਜ ਜਾਂਦੀ ਆ ਹੁੰਦਾ।
ਹਾਂਜੀ।
ਤੇ ਆ ਇਹਨੂੰ ਤੋਰੀਂ ਬਾਈ ਇੱਕ ਵਾਰੀ। ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ, ਆਪਾਂ ਫਿਰ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਤੇ ਵਧੀਆ ਹਵਾਨਾ, ਵਧੀਆ ਸੋਹਣਾ ਹਵਾਨੇ ਦੇ ਉੱਪਰ ਨਾੜਾਂ ਵੀ ਦੀਂਹਦੀਆਂ ਨੇ ਮੰਨ ਲਾ। ਇਧਰ ਨੂੰ ਲੈ ਜਾ ਬਾਈ।
ਇਹ ਬਲਵਿੰਦਰ, ਇਹ ਕਿਵੇਂ ਸੂਏ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ 10-12 ਦਿਨ।
10-12 ਦਿਨ।
ਹਾਂ।
ਦੁੱਧ ਚੰਗੇ ਵਾਲੀ ਮੱਝ ਆ ਹਨਾ? ਹਵਾਨਾ ਬਾਕੀ ਦੱਸਦਾ ਦੁੱਧ। ਚੰਗੇ ਵਾਲੀ ਮੱਝ ਆ।
13 ਲੀਟਰ ਤਿਆਰ ਹੈ ਜੀ ਇਹਦਾ।
ਪੂਰਾ?
ਹਾਂ, ਪੂਰਾ।
13 ਲੀਟਰ ਬਾਈ ਕਹਿੰਦਾ ਪੂਰਾ ਤਿਆਰ ਆ ਤੇ ਤੀਜੇ ਸੂਏ ਆ। ਤੇ ਧਾਰ ਧੂਰ ਬਾਈ?
ਬਹੁਤ ਸੀ, ਇੱਕ ਨੰਬਰ ਜਮਾ।
ਠੀਕ ਆ। ਤੇ ਮਗਰ ਕੱਟਾ ਕੱਟੀ?
ਮਗਰ ਕੱਟਾ ਜੀ।
15 ਨੂੰ ਹੋ ਗਈ ਸੂਈ 15 ਨੂੰ ਹੋ ਗਏ ਬਾਈ?
ਨਸਲ ਦਾ ਕੱਟਾ ਟੀਕੇ ਵਾਲਾ। ਹਾਂ।
15 ਨੇ ਸੂਈ ਆ, ਮਗਰ ਕੱਟਾ ਤੇ 13 ਕਿਲੋ ਬਾਈ ਕਹਿੰਦਾ ਹੁਣ ਮਨਾ ਦਾਂਗੇ ਬਲਵਿੰਦਰ?
ਹਾਂਜੀ, ਹਾਂਜੀ, ਜਮਾ।
ਮਨਾ ਦਾਂਗੇ ਬਾਈ ਕਹਿੰਦਾ, ਗਾਰੰਟੀ ਵਾਲਾ ਦੁੱਧ ਆ।
ਹਾਂ।
ਮਿਣ ਕੇ ਲੈ ਜਾਓ, ਦੋ ਟਾਈਮ ਚੋ, ਤਿੰਨ ਟਾਈਮ ਚੋ। ਤੇ ਬਲਵਿੰਦਰ ਬਾਈ, ਇਹਦਾ ਰੇਟ ਕੀ ਕਰਿਆ?
1.30 ਜੀ।
1,30,000।
ਹਾਂਜੀ।
ਮਾਣ ਤਾਣ ਕਿੰਨਾ ਕਰੇਗਾ?
ਮਾਣ ਤਾਣ ਕਰ ਦਾਂਗੇ ਜੀ।
ਮੌਕੇ ਤੇ?
ਮੌਕੇ ਤੇ ਹੋ ਜਾਊਗਾ।
ਮਾਣ ਤਾਣ ਬਾਈ ਕਹਿੰਦਾ ਇਹਦਾ ਵੀ ਮੌਕੇ ਤੇ ਕਰ ਦਾਂਗੇ ਦੋਨਾਂ ਦਾ। ਠੀਕ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ, ਜਾਇਜ਼ ਰੇਟ 1,30,000। ਦੁੱਧ 13 ਕਿਲੋ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਦੋ ਟਾਈਮ ਕੰਡਾ ਲਿਆਓ, ਤਿੰਨ ਟਾਈਮ ਲਿਆਓ, ਤਸੱਲੀ ਕਰੋ। ਪਿੰਡ ਬਾਈ ਦਾ ਝੰਡੂਕੇ ਆ, ਜ਼ਿਲ੍ਹਾ ਬਠਿੰਡਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
62840 73048।
ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ।
ਲੈ ਸਕਦੇ ਹੋ ਜੀ।
ਲੈ ਮਿੱਤਰੋ ਨਾ, ਬਾਈ ਕੋਲ ਟੌਪ ਵਾਲੀ ਮੱਝ ਬੰਨੀ ਬੈਠਾ ਸਾਈਡ ਜੀ ਤੇ, ਤੇ ਤਾਜ਼ੀ ਸੂਈ ਹੋਈ ਆ। ਪੂਰੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਪੂਰੀ ਡਿਟੇਲ ਪੁੱਛ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਮੇਰਾ ਰਾਜਵਿੰਦਰ ਹੈ।
ਰਾਜਵਿੰਦਰ ਬਾਈ, ਪਿੰਡ?
ਹਾਂਜੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ।
ਜਿਉਂਦਾ, ਰਾਮਪੁਰੇ ਕੋਲੇ?
ਹਾਂਜੀ।
ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਰਾਮਪੁਰੇ ਤੋਂ ਕਿੰਨੇ ਕਿਲੋਮੀਟਰ ਆ ਬਾਈ?
ਇਹ ਰੋਡ ਤੋਂ, ਜੇਠੂ ਵਾਲੇ ਰੋਡ ਤੋਂ ਹੈਗਾ ਜੀ 2.5 ਕਿਲੋਮੀਟਰ ਬਾਟ।
ਠੀਕ ਆ। ਹਾਂਜੀ। ਤੇ ਇੱਕ ਵਾਰੀ ਨੰਬਰ ਬੋਲੀਂ ਬਾਈ।
9872485572।
ਤੇ ਬਾਈ ਜੇ ਆਪਾਂ ਮੱਝ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਸੂਈ।
ਘਰ ਦੀ ਆ?
ਘਰ ਦੀ ਆ ਵੀਰੇ।
ਵਪਾਰ ਤਾਂ ਕਰਦੇ ਘਰ ਦੀ ਮੱਝ ਆ ਬਾਈ, ਵਪਾਰ ਨਹੀਂ ਕਰਦੇ, ਤਾਂ ਹੀ ਉਹ ਸਾਈਡ ਤੇ ਬੰਨੀ ਖੜਾ ਸੀ।
ਨਹੀਂ? ਨਹੀਂ, ਵਪਾਰ ਨਹੀਂ ਕਰਦੇ।
ਜੇ ਵਪਾਰ ਕਰਦੇ ਹੁੰਦੇ ਤਾਂ ਸਾਈਡਾਂ ਦੇ ਵਿੱਚ ਹੁੰਦਾ।
ਹਾਂਜੀ।
ਤੇ ਇੱਕ ਵਾਰੀ ਤੋਰੀਂ ਬਲਵਿੰਦਰ ਬਾਈ, ਤੁਰਦੀ ਤੁਸੀਂ ਚੈੱਕ ਕਰੋ ਤੇ ਫੇਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਠੀਕ ਆ, ਬਹੁਤ ਸੋਹਣੀ ਹੈਗੀ, ਘਰੇ ਰੱਖਣ ਵਾਲੀ ਘਰੇਲੂ ਮੱਝ ਆ, ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਚਾਰੇ ਥਣ ਕੱਲਾ ਕੱਲਾ, ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਪੂਰੀ ਆਪਾਂ ਬਾਈ ਨਾਲ ਗੱਲ ਸਾਂਝੀ ਕਰਦੇ ਆ ਵੀ ਕਿੰਨਾ ਕੁ ਦੁੱਧ ਮੌਕੇ ਦਾ ਤਿਆਰ ਆ। ਬੰਨ੍ਹ ਦੇ ਬਾਈ। ਤੇ ਸਪੇਸ ਵਧੀਆ ਥਣਾਂ 'ਚ, ਗਾੜੀ ਗੂੜੀ ਬਹੁਤ ਚੰਗੀ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਅਸੀਂ ਲੈਨੇ ਆ। ਨਿਖੜਵੇਂ ਥਣ ਲੱਗੇ ਸੋਹਣੇ ਤੇ ਬਾਈ ਨਾਲ ਪੂਰੀ ਗੱਲ ਆਪਾਂ ਸਾਂਝੀ ਕਰਦੇ। ਬਾਈ ਹੁਣ ਦੁੱਧ ਕਿੰਨਾ ਤਿਆਰ ਆ ਮੌਕੇ ਦਾ?
ਹੁਣ 12 ਕਿਲੋ ਤਿਆਰ ਹੈ ਜੀ।
ਮਿਣਨ ਵਾਲਾ?
ਹਾਂਜੀ।
ਠੀਕ ਆ।
ਇਹ ਸੂਈ ਨੂੰ 6 ਦਿਨ ਹੀ ਹੋਏ ਆ।
6 ਦਿਨ ਹੋਇਆ। ਕਈ ਵਾਰ ਨਹੀਂ ਬਾਈ ਅਗਲਾ ਯਕੀਨ ਨਹੀਂ ਕਰਦਾ ਨਾ, ਅਗਲਾ ਕਹਿੰਦਾ ਯਾਰ 12 ਕਿਲੋ ਤਾਂ ਕਹਿਤਾ।
ਹਾਂਜੀ।
ਜੇ ਅਗਲਾ ਕਹੇ, ਕਈ ਵਾਰ ਅਗਲਾ ਕਹਿੰਦੇ ਸੀ ਤਾਂ ਬਾਈ ਮਿਣ ਕੇ ਦੇਖਾਂ, ਮਨਾ ਦੋਗੇ?
ਹਾਂ, ਮਨਾਵਾਂਗੇ।
ਕੋਈ ਮਤਲਬ ਉਹ ਤਾਂ ਨਹੀਂ ਆਪਾਂ ਨੂੰ ਠੀਕ ਆ, ਬਾਈ ਕਹਿੰਦਾ ਮਨਾ ਦਿਆਂਗੇ ਕੰਡੇ ਤੇ ਧਰ ਕੇ 12 ਕਿਲੋ।
ਕੋਈ ਚੱਕਰ ਨਹੀਂ। ਨਾ ਨਾ, ਕੋਈ ਵਹਿਮ ਨਹੀਂ।
ਠੀਕ ਆ, 6 ਦਿਨਾਂ ਦੀ ਸੂਈ ਆ।
ਦੁੱਧ 16 ਤੋਂ 17 ਲੀਟਰ ਕੱਢੂ।
ਪਿਛਲੀ ਵਾਰ ਕਿੰਨਾ ਕੁ ਸੀ ਬਾਈ?
ਪਿਛਲੀ ਵਾਰ ਇਹ ਕੱਢਦੀ ਰਹੀ ਹੈ 14 ਲੀਟਰ।
14 ਲੀਟਰ। ਐਤਕੀ ਆਪਾਂ ਨੂੰ 16 ਦੀ ਉਮੀਦ ਹੈਗੀ ਆ।
ਚਾਰ ਐਤਕੀ ਸਾਂਭੀ ਵੀ ਹੈ ਪੂਰੀ।
ਵਧੀਆ ਸਮਾਈ ਚ ਹੈਗੀ ਤੇ ਬਾਕੀ ਜੈਡ ਬਲੈਕ ਆ ਵਧੀਆ।
ਜਾਨਵਰ, ਹਾਂਜੀ। ਹਾਂਜੀ।
ਸਾਹ ਕਾਲੀ ਜਿਵੇਂ ਆਪਾਂ ਕਹਦੇ ਦੁੱਧ ਵਾਲੀ ਮੱਝ ਆ, ਮੰਨ ਲਾ ਜਿਵੇਂ ਕਹਿ ਦਈਏ ਘਰੇ ਬਾਈ ਨੇ ਪੂਰੀ ਤਿਆਰ ਕਰੀ ਹੋਈ ਹੈ ਮਿਹਨਤ ਲਾ ਕੇ। 14 ਕਿਲੋ ਪਿਛਲੀ ਵਾਰ ਤੇ ਬਾਈ ਕਹਿੰਦਾ ਐਤਕੀ 16 ਕਿਲੋ ਦੀ ਉਮੀਦ ਲਾ ਕੇ ਚੱਲੇ ਹੋਏ ਆ। 12 ਕਿਲੋ ਹੁਣ ਜਿਹੜਾ ਮੌਕੇ ਦਾ ਤਿਆਰ ਆ, 6 ਦਿਨਾਂ ਸੂਈ ਥੱਲੇ, ਬਾਈ ਕਹਿੰਦਾ ਮਨਾ ਦਿਆਂਗੇ। ਤੇ ਬਾਈ ਰੇਟ ਦੀ ਗੱਲ ਆ ਜਾਂਦੀ ਹੈ, ਜਾਇਜ਼ ਜਮੀ।
ਰੇਟ 2.5 ਮੰਗਦੇ ਵੀਰੇ।
2.5?
ਹਾਂਜੀ।
ਦੇ ਕੇ ਕਿੰਨੇ ਜਾਵਾਂਗੇ ਯਾਰ? ਵੇਗੀ ਵੇਗੀ ਨਹੀਂ, ਮੋੜ ਕੇ ਲੈ ਜਾਵਾਂਗੇ। ਘਰੋਂ ਮੱਥ ਕੇ ਆਇਆ।
ਕੋਈ ਨਹੀਂ, ਹਾਂਜੀ।
ਨਹੀਂ, ਆਪਾਂ ਘਰੋਂ ਮੱਥ ਕੇ ਆਏ ਨੇ ਵੀ ਆਪਾਂ ਯਾਰ ਇੰਨੇ ਦੇ ਘੱਟ ਵੇਚ ਕੇ ਨਹੀਂ ਆਉਣੀ।
ਛੰਡ ਕੀ ਦੱਸੀ ਹੈ?
ਹਾਂ, ਜਮਾ।
2.10 ਦੀ ਦੇਵਾਂ।
2 ਲੱਖ ਬਾਈ ਕਹਿੰਦਾ 10,000 ਦੀ ਦੇ ਦਾਂਗੇ। ਰੇਟ ਜਿੰਨਾ ਮਰਜ਼ੀ ਕਰੀਏ, ਹਨਾ?
ਹਾਂਜੀ, ਹਾਂਜੀ।
ਮੌਕੇ ਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂਜੀ, ਹਾਂਜੀ।
ਪਰ ਮਾਨ ਤਾਨ ਕਰਕੇ 2,10,000 ਦੀ ਬਾਈ ਕਹਿੰਦਾ ਦੇ ਦਾਂਗੇ, ਤਸੱਲੀ ਕਰ ਲੈ, ਹਨਾ?
ਹਾਂਜੀ, ਤਸੱਲੀ ਦੀ ਪੂਰੀ, ਹਾਂਜੀ, ਪੂਰੀ ਗੰਨਿਆਂ ਵਾਂਗੂ ਭਰਦੀ ਹੈ।
ਹਾਂ, ਬਾਕੀਆਂ ਥਣਾਂ ਥੁਣਾਂ ਦੀ ਬਾਈ, ਧਾਰਾਂ ਦੀ ਚੈੱਕ ਕਰੋ, ਪੂਰੀ ਤਸੱਲੀ ਕਰਕੇ ਦੋ ਤਿੰਨ ਟਾਈਮ ਚੋ ਫੇਰ ਲੈ ਕੇ ਜਾਇਓ, ਕਿਉਂਕਿ ਬਾਈ ਅਗਲੇ ਨੇ ਰੁਪਈਏ
ਹਾਂਜੀ, ਉਹ ਤਾਂ ਰੁਪਈਏ ਲਾਉਣੇ, ਹਾਂਜੀ, ਉਹ ਤਾਂ ਗਿਣ ਕੇ ਲੈਣੇ ਤੇ।
ਬਾਕੀ ਬਾਈ ਦਾ ਪਿੰਡ ਹੈਗਾ ਜਿਉਂਦ ਪਿੰਡ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਰਾਮਪੁਰੇ ਦੇ ਕੋਲੇ ਆ।
ਜਿਉਂਦ ਪਿੰਡ ਹੈ ਜੀ।
ਇੱਕ ਵਾਰ ਟੈਲੀਫੋਨ ਹੋਰ ਬੋਲ ਦਿਓ ਬਾਈ।
98724 85572।
ਤੇ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਹਾਂਜੀ।
ਤਸੱਲੀ ਕਰਕੇ ਫੇਰ ਤੁਸੀਂ ਇਹ ਮੱਝ ਖਰੀਦ ਸਕਦੇ ਹੋ।
ਘਰ ਦੀ ਮੱਝ ਹੈ ਸਾਡੀ।
ਘਰ ਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ।